ਇੱਕ ਵਾਰੀ ਬਹੁਤ ਹੀ ਧਰਮੀ ਰਾਜਾ ਰਾਜ ਕਰਿਆ ਕਰਦਾ ਸੀ। ਉਸ ਦਾ ਰੱਬ ਵਿੱਚ ਅਟੱਲ ਵਿਸ਼ਵਾਸ ਸੀ। ਪਰਮਾਤਮਾ ਦਾ ਨਾਂ ਲਏ ਬਗੈਰ ਉਹ ਕਦੇ ਰੋਟੀ ਨਹੀਂ ਸੀ ਖਾਂਦਾ। ਧਰਮ ਉਸ ਲਈ ਦੁਨੀਆ ਦੀ ਸਭ ਤੋਂ ਪਿਆਰੀ ਚੀਜ਼ ਸੀ। ਉਹ ਧਰਮ ਲਈ ਕੁਝ ਵੀ ਕੁਰਬਾਨ ਕਰ ਸਕਦਾ ਸੀ, ਭਾਵੇਂ ਕਿ ਉਸ ਨੂੰ ਕਦੇ ਅਜਿਹੀ ਕੁਰਬਾਨੀ ਕਰਨ ਦੀ ਲੋੜ ਨਹੀਂ ਸੀ ਪਈ। ਉਸ ਰਾਜੇ ਦਾ ਧਰਮੀ ਹੋਣਾ ਦੂਰ-ਦੂਰ ਤੱਕ ਮਸ਼ਹੂਰ ਸੀ, ਕਿਉਂਕਿ ਉਹ ਦੂਰੋਂ ਨੇੜਿਓਂ ਆਏ ਹਰ ਸਾਧੂ ਸੰਤ ਮਹਾਤਮਾ ਦਾ ਸਤਿਕਾਰ ਕਰਦਾ ਸੀ। ਹੁਣ ਰਾਜੇ ਦੇ ਘਰ ਦੂਜੇ ਪੁੱਤਰ ਨੇ ਜਨਮ ਲਿਆ। ਰਾਜੇ ਨੇ ਇਸ ਖੁਸ਼ੀ ਵਿੱਚ ਧਰਮ ਯੱਗ ਕਰਵਾਇਆ। ਦੂਰੋਂ-ਦੂਰੋਂ ਸਾਧੂ ਮਹਾਤਮਾ ਸੱਦੇ ਗਏ। ਰਾਜੇ ਨੇ ਆਪਣੇ ਰਾਜ ਦੇ ਸਰਬੋਤਮ ਪੁਰੋਹਿਤ ਤੇ ਵਿਦਵਾਨਾਂ ਨੂੰ ਵੀ ਬੁਲਾਇਆ। ਇਹ ਯੱਗ ਧੂਮ-ਧਾਮ ਨਾਲ ਸਮਾਪਤ ਹੋਇਆ। ਰਾਜੇ ਨੇ ਸਾਰੇ ਸਾਧੂ ਸੰਤਾਂ ਨੂੰ ਖੁਸ਼ ਹੋ ਕੇ ਸੋਨਾ ਚਾਂਦੀ ਦਿੱਤਾ। ਸਾਰੇ ਉਸਦਾ ਧੰਨਵਾਦ ਕਰਦੇ ਅਤੇ ਅਸ਼ੀਰਵਾਦ ਦਿੰਦੇ ਚਲੇ ਗਏ, ਪਰੰਤੂ ਮੁੱਖ ਮੁੱਖ ਸਾਧੂ ਦੀ ਵਾਰੀ ਅਜੇ ਆਉਣੀ ਸੀ। ਜਦੋਂ ਮੁੱਖ ਸਾਧੂ ਦੀ ਵਾਰੀ ਆਈ ਤਾਂ ਰਾਜੇ ਨੇ ਉਸ ਨੂੰ ਕਿਹਾ, ਤੁਸੀਂ ਜੋ ਮੰਗੋਗੇ ਉਹੀ ਮਿਲੇਗਾ। ਸਾਧੂ ਕਹਿੰਦਾ, ਰਾਜਾ ਸਾਹਿਬ, ਪਹਿਲਾਂ ਬਚਨ ਦਿਓ ਕਿ ਆਪਣੀ ਗੱਲ ਪੂਰੀ ਕਰੋਗੇ। ਰਾਜਾ ਖੁਸ਼ੀ ਵਿੱਚ ਫੁੱਲਿਆ ਨਹੀਂ ਸੀ ਸਮਾਉਂਦਾ। ਉਸ ਨੇ ਸਾਧੂ ਨੂੰ ਬਚਨ ਦੇ ਦਿੱਤਾ। ਹੁਣ ਉਸ ਸਾਧੂ ਨੇ ਕਿਹਾ, ਰਾਜਾ ਸਾਹਿਬ, ਤੁਹਾਨੂੰ ਤਿੰਨ ਚੀਜ਼ਾਂ ਵਿੱਚੋਂ ਇੱਕ ਦੀ ਚੋਣ ਕਰਨੀ ਪਵੇਗੀ। ਜਾਂ ਤਾਂ ਤੁਸੀਂ ਮੈਨੂੰ ਗਊ ਦਾ ਮਾਸ ਲਿਆ ਕੇ ਦਿਓ, ਜਾਂ ਫਿਰ ਆਪਣਾ ਧਰਮ ਛੱਡ ਦਿਓ, ਜਾਂ ਫਿਰ ਰਾਜਗੱਦੀ ਛੱਡ ਦਿਓ। ਰਾਜਾ ਹੱਕਾ-ਬੱਕਾ ਰਹਿ ਗਿਆ। ਉਹ ਮੂੰਹ ਵਿੱਚ ਉਂਗਲਾਂ ਪਾ ਕੇ ਸੋਚਣ ਲੱਗਾ। ਮਹਾਤਮਾ ਨੇ ਉਸ ਨੂੰ ਚੌਵੀ ਘੰਟੇ ਦਾ ਸਮਾਂ ਸੋਚਣ ਲਈ ਦੇ ਦਿੱਤਾ। ਰਾਜੇ ਨੇ ਰਾਣੀ ਨਾਲ ਸਲਾਹ ਅਤੇ ਸੋਚ ਵਿਚਾਰ ਕੀਤੀ। ਰਾਣੀ ਕਹਿੰਦੀ, ਗਊ ਦੇ ਮਾਸ ਲਿਆਉਣ ਵਰਗਾ ਕੋਈ ਕਰਮ ਆਪਾਂ ਨਹੀਂ ਕਰ ਸਕਦੇ। ਦੂਜੀ ਗੱਲ, ਆਪਾਂ ਧਰਮ ਵੀ ਕਦੇ ਨਹੀਂ ਛੱਡਣਾ। ਧਰਮ ਤਾਂ ਆਪਣੇ ਲਈ ਸਭ ਤੋਂ ਵੱਡੀ ਚੀਜ਼ ਹੈ। ਆਪਾਂ ਇੱਕ ਗੱਲ ਕਰ ਸਕਦੇ ਹਾਂ, ਰਾਜਗੱਦੀ ਛੱਡ ਦੇਈਏ। ਅਗਲੇ ਦਿਨ ਰਾਜੇ ਨੇ ਮਹਾਤਮਾ ਨੂੰ ਆਪਣਾ ਫੈਸਲਾ ਦੱਸ ਦਿੱਤਾ ਕਿ ਮੈਂ ਰਾਜਗੱਦੀ ਛੱਡ ਸਕਦਾ ਹਾਂ, ਪਰੰਤੂ ਦੂਜੀਆਂ ਦੋ ਗੱਲਾਂ ਕਦਾਚਿਤ ਨਹੀਂ ਕਰ ਸਕਦਾ। ਉਸ ਮਹਾਤਮਾ ਨੇ ਤੁਰੰਤ ਐਲਾਨ ਕਰ ਦਿੱਤਾ ਕਿ ਰਾਜਾ ਗੱਦੀ ਛੱਡ ਚੁੱਕਿਆ ਹੈ। ਮੈਂ ਹੁਣ ਇਹ ਰਾਜ ਭਾਗ ਆਪਣੇ ਹੱਥ ਲੈਂਦਾ ਹਾਂ। ਰਾਜੇ ਨੂੰ ਹੁਕਮ ਕਰਦਾ ਹਾਂ ਕਿ ਉਹ ਤੁਰੰਤ ਆਪਣੇ ਪਰਿਵਾਰ ਸਮੇਤ ਤਿੰਨ ਤਨ ਦੇ ਕੱਪੜੇ ਲੈ ਕੇ ਸ਼ਾਹੀ ਮਹਿਲਾਂ ਵਿੱਚੋਂ ਬਾਹਰ ਹੋ ਜਾਵੇ। ਲੋਕਾਂ ਦੇ ਮੂੰਹ ਅੱਡੇ ਰਹਿ ਗਏ। ਰਾਜੇ ਰਾਣੀ ਦੇ ਚਿਹਰੇ ਉਦਾਸ ਹੋ ਗਏ। ਲੋਕਾਂ ਤੋਂ ਰਾਜੇ ਦੀ ਹਾਲਤ ਝੱਲੀ ਨਾ ਗਈ। ਬੜਾ ਦਰਦਨਾਕ ਦ੍ਰਿਸ਼ ਬਣ ਗਿਆ। ਲੋਕਾਂ ਅਤੇ ਦਰਬਾਰੀਆਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਪਰ ਰਾਜੇ ਰਾਣੀ ਨੇ ਰਤਾ ਵੀ ਝਿਜਕ ਨਾ ਵਿਖਾਈ। ਉਹ ਤੁਰੰਤ ਆਪਣੇ ਦੋਵੇਂ ਲੜਕਿਆਂ ਨੂੰ ਲੈ ਕੇ ਫ਼ਕੀਰਾਂ ਦੀ ਤਰ੍ਹਾਂ ਸ਼ਾਹੀ ਮਹਿਲਾਂ ਵਿੱਚੋਂ ਬਾਹਰ ਹੋ ਗਏ। ਭਿੱਜੀਆਂ ਅੱਖਾਂ ਨਾਲ ਲੋਕਾਂ ਨੇ ਧਰਮੀ ਰਾਜੇ ਨੂੰ ਗਲੀਆਂ ਵਿੱਚੋਂ ਲੰਘਦੇ ਹੀ ਕੋਠਿਆਂ 'ਤੇ ਖਲੋ ਕੇ ਚੁੱਪ ਕਰਕੇ ਵਿਦਾਇਗੀ ਦਿੱਤੀ। ਕਿਸੇ ਕੋਲ ਕਹਿਣ ਲਈ ਕੁਝ ਨਹੀਂ ਸੀ ਬਚਿਆ। ਰਾਜਾ ਰਾਣੀ ਅੱਗੇ ਹੀ ਤੁਰੇ ਗਏ। ਸਰਦੀਆਂ ਦਾ ਮੌਸਮ ਸੀ। ਸ਼ਾਮ ਵੇਲੇ ਉਹ ਆਪਣੀ ਜੂਹ ਤੋਂ ਬਾਹਰ ਹੋ ਗਏ। ਸਾਹਮਣੇ ਇੱਕ ਪਿੰਡ ਦਿਖਾਈ ਦੇ ਰਿਹਾ ਸੀ। ਉੱਧਰੋਂ ਰਾਤ ਪੈ ਗਈ ਅਤੇ ਉਹ ਪਿੰਡ ਦੇ ਬਾਹਰ-ਬਾਰ ਪਹੁੰਚ ਗਏ। ਹੁਣ ਕਿਸ ਤਰ੍ਹਾਂ ਰੋਟੀ ਮੰਗਣ ਜਾਣ? ਇਹ ਸੋਚਦੇ ਜਦ ਅੱਗੇ ਗਏ ਤਾਂ ਸਾਹਮਣੇ ਇੱਕ ਝੋਰੀ ਦੀ ਭੱਠੀ ਸੀ। ਭੱਠੀ ਦੇ ਆਲੇ-ਦੁਆਲੇ ਦਾਣੇ ਖਿੱਲਰੇ ਪਏ ਸਨ। ਉਹ ਭੱਠੀ ਦੇ ਦੁਆਲੇ ਬੈਠ ਗਏ ਤੇ ਦਾਣੇ ਚੁੱਕ ਕੇ ਖਾਂਦੇ ਰਹੇ। ਇਸ ਤਰ੍ਹਾਂ ਸਾਰੀ ਰਾਤ ਭੱਠੀ ਦੇ ਸੇਕ ਦੁਆਲੇ ਨਿੱਘ ਲੈਂਦੇ ਰਹੇ ਅਤੇ ਗੱਲਾਂ ਕਰਦੇ ਰਹੇ। ਰਾਜਾ ਕਹਿੰਦਾ, "ਪਰਮਾਤਮਾ ਆਪਣੇ ਭਗਤਾਂ 'ਤੇ ਭੀੜ ਪਾ ਕੇ ਉਹਨਾਂ ਨੂੰ ਪਰਖਦਾ ਹੈ। ਜੇ ਆਪਣੀ ਕਿਸਮਤ ਵਿੱਚ ਰਾਜ ਹੋਇਆ ਤਾਂ ਆਪਾਂ ਨੂੰ ਰਾਜ ਦੁਬਾਰਾ ਵੀ ਮਿਲ ਸਕਦਾ ਹੈ।" ਇਸ ਤਰ੍ਹਾਂ ਉਹ ਰਾਣੀ ਨੂੰ ਦਿਲਾਸਾ ਦਿੰਦਾ ਰਿਹਾ। ਦਿਨ ਚੜ੍ਹਿਆ ਤਾਂ ਝਿਊਰੀ ਆ ਗਈ ਅਤੇ ਦੇਖ ਕੇ ਹੈਰਾਨ ਰਹਿ ਗਈ ਕਿ ਭੱਠੀ ਦਾ ਸਾਰਾ ਬਾਲਣ ਮੱਚਿਆ ਪਿਆ ਸੀ। ਉਹ ਰਾਜੇ ਰਾਣੀ ਨੂੰ ਬੁਰਾ ਭਲਾ ਕਹਿਣ ਲੱਗੀ। ਉਸ ਨੇ ਝਿਊਰੀ ਨੂੰ ਆਪਣੀ ਰਾਤ ਕੱਟਣ ਦੀ ਮਜਬੂਰੀ ਦੱਸੀ ਅਤੇ ਕਿਹਾ ਕਿ ਸਾਨੂੰ ਆਪਣਾ ਨੌਕਰ ਬਣਾ ਲੈ। ਝਿਊਰੀ ਨੂੰ ਬਾਲਣ ਢੋਣ ਦੀ ਦਿੱਕਤ ਸੀ, ਇਸ ਲਈ ਝਿਊਰੀ ਮੰਨ ਗਈ ਅਤੇ ਉਸਨੇ ਰਾਜਾ ਰਾਣੀ ਨੂੰ ਨੌਕਰ ਰੱਖ ਲਿਆ। ਰਾਜਾ ਰੋਜ਼ਾਨਾ ਬਾਹਰੋਂ ਬਾਲਣ ਢੋਣ ਦਾ ਕੰਮ ਕਰਨ ਲੱਗਾ। ਅਜੀਬ ਰੰਗ ਨੇ ਕੁਦਰਤ ਦੇ ਭਾਈ। ਇਸ ਤਰ੍ਹਾਂ ਕੋਈ ਇੱਕ ਸਾਲ ਬੀਤ ਗਿਆ। ਇੱਕ ਦਿਨ ਇੱਕ ਅਮੀਰ ਸੁਦਾਗਰ ਜਹਾਜ਼ ਉਸ ਪਿੰਡ ਕੋਲੋਂ ਰੁਕਿਆ ਤੇ ਫੇਰ ਉੱਥੇ ਕਈ ਦਿਨ ਰੁਕਿਆ ਰਿਹਾ। ਸੌਦਾਗਰ ਪਿੰਡ ਵਿੱਚ ਕਿਸੇ ਕੰਮ ਆਇਆ ਸੀ ਤਾਂ ਝਿਊਰੀ ਦੇ ਘਰ ਬੈਠੀ ਰਾਣੀ ਉਸ ਦੀ ਨਿਗਾਹ ਚੜ੍ਹ ਗਈ। ਉਹ ਉਸਦਾ ਰੰਗ ਰੂਪ ਦੇਖ ਕੇ ਦੰਗ ਰਹਿ ਗਿਆ। ਉਸ ਨੇ ਪਤਾ ਕੀਤਾ ਤੇ ਫੇਰ ਝਿਊਰੀ ਨਾਲ ਗੱਲ ਕੀਤੀ। ਝਿਊਰੀ ਪੈਸੇ ਦੇ ਲਾਲਚ ਵਿੱਚ ਆ ਗਈ ਅਤੇ ਪੈਸੇ ਲੈ ਕੇ ਕੁਝ ਦਿਨਾਂ ਲਈ ਰਾਣੀ ਨੂੰ ਜਹਾਜ਼ ਵਿੱਚ ਪਾਣੀ ਢੋਣ ਦਾ ਕੰਮ ਸੌਂਪ ਦਿੱਤਾ। ਸੌਦਾਗਰ ਦੀ ਨੀਅਤ ਮਾੜੀ ਸੀ। ਇੱਕ ਦਿਨ ਰਾਣੀ ਦੂਰ ਦੇ ਡੱਬੇ ਵਿੱਚ ਪਾਣੀ ਦੇ ਘੜੇ ਰੱਖਣ ਗਈ ਤਾਂ ਸੌਦਾਗਰ ਨੇ ਜਹਾਜ਼ ਤੋਰ ਲਿਆ। ਇਸ ਤਰ੍ਹਾਂ ਰਾਣੀ ਜਹਾਜ਼ ਵਿੱਚ ਰਹਿ ਗਈ। ਰਾਤ ਪੈ ਗਈ। ਸੌਦਾਗਰ ਰਾਣੀ ਨੂੰ ਇਕੱਲਿਆਂ ਨੂੰ ਮਿਲਿਆ। ਉਸ ਨੇ ਰਾਣੀ ਦੀ ਬਾਂਹ ਫੜ ਲਈ। ਬੱਸ ਫੇਰ ਕੀ ਸੀ, ਜਹਾਜ਼ ਉਸੇ ਵੇਲੇ ਡੋਲੇ ਖਾਣ ਲੱਗ ਪਿਆ। ਸੌਦਾਗਰ ਕਹਿੰਦਾ, "ਤੂੰ ਮੇਰੀ ਪਤਨੀ ਬਣ ਜਾ।" ਇੰਨਾ ਕਹਿਣ 'ਤੇ ਜਹਾਜ਼ ਹੋਰ ਡੋਲਣ ਲੱਗ ਪਿਆ। ਜਹਾਜ਼ ਡੁੱਬਣ ਦੇ ਕਿਨਾਰੇ ਹੋ ਗਿਆ। ਰਾਣੀ ਵੀ ਬੜੀ ਸਮਝਦਾਰ ਸੀ। ਉਸ ਨੇ ਧਰਮ ਬਚਾ ਕੇ ਜੋ ਰੱਖਿਆ ਸੀ। ਪਰਮਾਤਮਾ ਨੇ ਉਸ ਦੀ ਲਾਜ ਰੱਖਣੀ ਸੀ। ਉਹ ਕਹਿੰਦੀ, "ਮੈਂ ਪਤੀਬਰਤਾ ਔਰਤ ਹਾਂ, ਮੈਂ ਤੇਰੀ ਪਤਨੀ ਨਹੀਂ ਬਣ ਸਕਦੀ।" ਪਰ ਫੇਰ ਸੌਦਾਗਰ ਨੇ ਜਿੱਦ ਕਰਨ 'ਤੇ ਅਤੇ ਆਫ਼ਤ ਨੂੰ ਟਾਲਣ ਲਈ ਉਸ ਨੇ ਇੱਕ ਹੋਰ ਰਸਤਾ ਕੱਢਿਆ। ਉਹ ਕਹਿੰਦੀ, "ਅੱਛਾ, ਤੂੰ ਮੈਨੂੰ ਤਿੰਨ ਸਾਲ ਦੇ ਦੇ। ਉਸ ਤੋਂ ਬਾਅਦ ਮੈਂ ਤੇਰੀ ਪਤਨੀ ਬਣ ਜਾਵਾਂਗੀ।" ਚੱਲ ਭਾਈ, ਸੌਦਾਗਰ ਵੀ ਡਰਦਾ ਮੰਨ ਗਿਆ। ਜਹਾਜ਼ ਫੇਰ ਉਸੇ ਚਾਲ ਤੁਰਦਾ ਗਿਆ। ਉੱਧਰ ਸ਼ਾਮ ਨੂੰ ਰਾਜਾ ਘਰ ਆਇਆ ਤਾਂ ਰਾਣੀ ਗਾਇਬ ਸੀ। ਉਸ ਨੇ ਝਿਊਰੀ ਤੋਂ ਪੁੱਛ-ਗਿੱਛ ਕੀਤੀ ਤਾਂ ਉਸ ਨੇ ਗੋਲ-ਮੋਲ ਉੱਤਰ ਦੇ ਦਿੱਤੇ। ਕਹਿੰਦੀ, ਜਹਾਜ਼ ਵਿੱਚ ਪਾਣੀ ਰੱਖਣ ਜਾਇਆ ਕਰਦੀ ਸੀ, ਪਰ ਅੱਜ ਮੁੜ ਕੇ ਨਹੀਂ ਆਈ। ਉਹ ਵੀ ਰਾਜਾ ਸੀ, ਆਪਣੇ ਲੜਕੇ ਤੋਂ ਕੁਝ ਗੱਲਾਂ ਪੁੱਛੀਆਂ ਅਤੇ ਸਾਰੀ ਗੱਲ ਸਮਝ ਗਿਆ। ਕਰਦਾ ਤਾਂ ਕੀ ਕਰਦਾ? ਅਕਸਰ ਉਹ ਵੀ ਸਮਝਦਾ ਸੀ ਕਿ ਇਹ ਕੋਈ ਕੁਦਰਤ ਦਾ ਭਾਣਾ ਹੀ ਵਰਤ ਰਿਹਾ ਹੈ ਜੋ ਉਸ ਦੀ ਅਗਨੀ ਪ੍ਰੀਖਿਆ ਹੋ ਰਹੀ ਹੈ। ਰਾਤ ਉਸ ਦੀ ਸੋਚਾਂ ਵਿੱਚ ਲੰਘ ਗਈ। ਸਾਰੀ ਰਾਤ ਉਹ ਉੱਪਰ ਅਸਮਾਨ ਦੇ ਤਾਰਿਆਂ ਦੇ ਰੰਗ ਵਾਰ-ਵਾਰ ਵੇਖਦਾ ਰਿਹਾ। ਅਗਲੇ ਦਿਨ ਸਵੇਰੇ ਉਹ ਆਪਣੇ ਦੋਵੇਂ ਪੁੱਤਰਾਂ ਨੂੰ ਨਾਲ ਲੈ ਕੇ ਉੱਥੋਂ ਚਲਾ ਗਿਆ। ਨੇੜੇ ਹੀ ਉਸ ਨੂੰ ਇੱਕ ਨਦੀ ਪਾਰ ਕਰਨੀ ਪਈ। ਉਸ ਨੇ ਆਪਣੇ ਦੋਵੇਂ ਪੁੱਤਰਾਂ ਨੂੰ ਮੋਢਿਆਂ 'ਤੇ ਚੁੱਕ ਲਿਆ ਅਤੇ ਨਦੀ ਵਿੱਚ ਵੜ ਗਿਆ। ਅਚਾਨਕ ਮੰਦੇ ਭਾਗੇ ਨਦੀ ਵਿੱਚ ਇੱਕ ਜ਼ੋਰ ਦੀ ਛੱਲ ਆਈ, ਜਿਸ ਨੇ ਰਾਜੇ ਦੇ ਪੈਰ ਕੱਢ ਦਿੱਤੇ। ਦੋਵੇਂ ਪੁੱਤਰ ਨਦੀ ਵਿੱਚ ਰੁੜ੍ਹ ਗਏ। ਹੋਣੀ ਨੂੰ ਕੌਣ ਟਾਲ ਸਕਦਾ ਸੀ? ਉਹ ਆਪ ਮਸਾਂ ਹੁੱਬੀਆਂ ਲੈਂਦਾ ਕਿਨਾਰੇ ਲੱਗਿਆ ਅਤੇ ਘਾਹ-ਫੂਸ ਨੂੰ ਫੜ ਕੇ ਮਸਾਂ ਬਾਹਰ ਨਿਕਲਿਆ। ਅਰਧ ਬੇਹੋਸ਼ੀ ਜਿਹੀ ਹਾਲਤ ਵਿੱਚ ਉਹ ਕਿੰਨਾ ਚਿਰ ਨਦੀ ਦੇ ਕਿਨਾਰੇ ਪਿਆ ਰਿਹਾ। ਉਹ ਆਪਣੇ ਪੁੱਤਰਾਂ ਨੂੰ ਯਾਦ ਕਰਕੇ ਫਿਰ ਬੇਹੋਸ਼ ਜਿਹਾ ਹੋ ਗਿਆ। ਉਹ ਕਿੰਨਾ ਚਿਰ ਅਸਮਾਨ ਵੱਲ ਤੱਕਦਾ ਰਿਹਾ। ਫਿਰ ਹੌਸਲਾ ਕਰਕੇ ਉੱਠਿਆ ਤੇ ਸਾਹਮਣੇ ਛਿਪਦੇ ਪਾਸੇ ਇੱਕ ਸ਼ਹਿਰ ਦਿਸਦਾ ਸੀ। ਉਹ ਚੁੱਪਚਾਪ ਉੱਧਰ ਨੂੰ ਹੋ ਤੁਰਿਆ। ਕੁਦਰਤੀ ਉਸ ਸ਼ਹਿਰ ਦਾ ਰਾਜਾ ਮਰ ਗਿਆ ਸੀ। ਉੱਥੋਂ ਦੇ ਲੋਕਾਂ ਨੇ ਇਹ ਫ਼ੈਸਲਾ ਕੀਤਾ ਕਿ ਜਿਹੜਾ ਵੀ ਬਾਹਰ ਦਾ ਬੰਦਾ ਸਵੇਰੇ ਪੂਰਬ ਵਾਲੇ ਪਾਸਿਓਂ ਉਸ ਸ਼ਹਿਰ ਵਿੱਚ ਆਵੇ, ਉਸ ਨੂੰ ਰਾਜਾ ਬਣਾ ਦਿੱਤਾ ਜਾਵੇਗਾ। ਉੱਧਰੋਂ ਲੋਕ ਚੜ੍ਹਦੇ ਪਾਸੇ ਨੂੰ ਆ ਰਹੇ ਸਨ, ਇੱਧਰੋਂ ਰਾਜਾ ਜਾ ਰਿਹਾ ਸੀ। ਉਹ ਉੱਧਰੋਂ ਜਾਣ ਵਾਲਾ ਪਹਿਲਾ ਬੰਦਾ ਸੀ। ਲੋਕ ਉਸ ਨੂੰ ਸਤਿਕਾਰ ਨਾਲ ਲੈ ਗਏ ਅਤੇ ਰਾਜਗੱਦੀ 'ਤੇ ਬਿਠਾ ਦਿੱਤਾ। ਇਸ ਤਰ੍ਹਾਂ ਉਹ ਮੁੜ ਰਾਜਾ ਬਣ ਗਿਆ। ਉੱਧਰ ਉਸ ਦੇ ਦੋਵੇਂ ਪੁੱਤਰ ਅਗਲੇ ਘਾਟ 'ਤੇ ਹੀ ਉਸ ਸ਼ਹਿਰ ਦੇ ਧੋਬੀ ਨੇ ਕੱਢ ਲਏ ਸਨ। ਉਹਨਾਂ ਬੱਚਿਆਂ ਦਾ ਚੰਗਾ ਪਾਲਣ-ਪੋਸ਼ਣ ਕੀਤਾ ਅਤੇ ਫਿਰ ਸਕੂਲ ਪੜ੍ਹਨੇ ਪਾ ਦਿੱਤੇ। ਕੁਝ ਸਮਾਂ ਬੀਤਿਆ ਤਾਂ ਅਚਾਨਕ ਇੱਕ ਦਿਨ ਸੁਦਾਗਰ ਉਸ ਸ਼ਹਿਰ ਵਿੱਚ ਇੱਕ ਜਹਾਜ਼ ਲੈ ਕੇ ਆਇਆ। ਸਮੁੰਦਰੀ ਜਹਾਜ਼ ਵਿੱਚ ਕੀਮਤੀ ਮਾਲ ਲੱਦਿਆ ਹੋਇਆ ਸੀ। ਉਸ ਨੇ ਰਾਜੇ ਕੋਲੋਂ ਸੁਰੱਖਿਆ ਦੀ ਮੰਗ ਕੀਤੀ। ਰਾਜੇ ਨੇ ਕਿਹਾ ਕਿ ਵੱਡੀ ਸੈਨਾ ਤਾਂ ਸਰਹੱਦਾਂ 'ਤੇ ਗਈ ਹੋਈ ਹੈ, ਇਸ ਲਈ ਤੁਸੀਂ ਛੋਟੀ ਸੈਨਾ ਲੈ ਲਓ। ਇਸ ਤਰ੍ਹਾਂ ਰਾਤ ਦੇ ਪਹਿਰੇ ਲਈ ਜਹਾਜ਼ ਉੱਪਰ ਸਕੂਲੀ ਬੱਚਿਆਂ ਦੀ ਡਿਊਟੀ ਲਗਾ ਦਿੱਤੀ। ਇਸ ਜਹਾਜ਼ ਵਿੱਚ ਉਹ ਰਾਣੀ ਵੀ ਸਵਾਰ ਸੀ। ਕੁਦਰਤੀ ਰਾਜੇ ਦੇ ਬੱਚਿਆਂ ਦੀ ਡਿਊਟੀ ਉਸ ਡੱਬੇ ਵਿੱਚ ਲੱਗ ਗਈ, ਜਿਸ ਵਿੱਚ ਸੁਦਾਗਰ ਅਤੇ ਰਾਣੀ ਸਨ। ਰਾਤ ਨੂੰ ਡਿਊਟੀ ਦਿੰਦੇ ਜਦ ਬੱਚਿਆਂ ਨੂੰ ਨੀਂਦ ਆਉਣ ਲੱਗੀ ਤਾਂ ਛੋਟਾ ਲੜਕਾ ਕਹਿੰਦਾ, "ਭਰਾਵਾ, ਕੋਈ ਗੱਲ ਸੁਣਾ, ਆਪਣੀ ਰਾਤ ਲੰਘ ਜਾਵੇ।" ਤਾਂ ਵੱਡਾ ਕਹਿੰਦਾ, "ਵੀਰ, ਕੀ ਸੁਣਾਵਾਂ, ਹੱਡ-ਬੀਤੀ ਜਾਂ ਜੱਗ-ਬੀਤੀ?" ਦੂਜਾ ਕਹਿੰਦਾ, "ਭਰਾਵਾ, ਜੱਗ-ਬੀਤੀ ਤੋਂ ਆਪਾਂ ਕੀ ਲੈਣਾ, ਤੂੰ ਹੱਡ-ਬੀਤੀ ਸੁਣਾ।" ਫਿਰ ਵੱਡੇ ਲੜਕੇ ਨੇ ਆਪਣੇ ਛੋਟੇ ਭਰਾ ਨੂੰ ਆਪਣੀ ਸਾਰੀ ਦੁੱਖ ਭਰੀ ਵਿਥਿਆ ਸੁਣਾ ਦਿੱਤੀ। ਰਾਣੀ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਉਸ ਦੇ ਬੱਚੇ ਹਨ। ਸਵੇਰੇ ਜਾ ਕੇ ਰਾਣੀ ਨੇ ਰਾਜੇ ਨੂੰ ਕਿਹਾ ਕਿ ਜਿਨ੍ਹਾਂ ਬੱਚਿਆਂ ਦੀ ਰਾਤ ਮੇਰੇ ਡੱਬੇ ਵਿੱਚ ਡਿਊਟੀ ਲੱਗੀ ਸੀ, ਉਹ ਮੇਰੇ ਬੱਚੇ ਹਨ। ਸਬੂਤ ਵਜੋਂ ਉਹਨਾਂ ਤੋਂ ਉਹ ਕਹਾਣੀ ਸੁਣੀ ਜਾਵੇ, ਜਿਹੜੀ ਉਹਨਾਂ ਨੇ ਰਾਤ ਸੁਣਾਈ ਸੀ। ਦੋਵਾਂ ਬੱਚਿਆਂ ਨੂੰ ਬੁਲਾਇਆ ਗਿਆ ਅਤੇ ਵੱਡੇ ਨੇ ਉਹ ਸਾਰੀ ਦਰਦਨਾਕ ਕਹਾਣੀ ਕਹਿ ਸੁਣਾਈ। ਹੁਣ ਰਾਜੇ ਨੂੰ ਵੀ ਸਾਰੀ ਗੱਲ ਦਾ ਪਤਾ ਲੱਗ ਗਿਆ, ਪਰ ਧੋਬੀ ਕਹੇ, "ਨਹੀਂ, ਇਹ ਤਾਂ ਮੇਰੇ ਬੱਚੇ ਹਨ।" ਰਾਜਾ ਰਾਣੀ ਨੂੰ ਇੱਕ ਰਾਜਾ ਰਾਣੀ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗੇ। ਉਹ ਕੋਈ ਫ਼ੈਸਲਾ ਲੈਣ ਵਾਲੇ ਹੀ ਸਨ ਕਿ ਉਸ ਵਕਤ ਉਹ ਸਾਧੂ ਪ੍ਰਗਟ ਹੋਏ, ਜਿਸ ਨੇ ਰਾਜੇ ਦਾ ਰਾਜ ਛੁਡਾਇਆ ਸੀ। ਮਹਾਤਮਾ ਕਹਿਣ ਲੱਗਾ ਕਿ ਰਾਜਾ ਸਾਹਿਬ, ਤੁਹਾਡੀ ਪਰਖ ਹੋ ਗਈ। ਧਰਮੀ ਬੰਦਿਆਂ ਦੇ ਬੇੜੇ ਹਮੇਸ਼ਾ ਪਾਰ ਲੱਗਦੇ ਐ। ਇਸ ਲਈ ਤੁਸੀਂ ਜਾ ਕੇ ਆਪਣਾ ਰਾਜ-ਭਾਗ ਸੰਭਾਲੋ। ਤੁਹਾਡੇ ਲੋਕ ਤੀਬਰਤਾ ਨਾਲ ਤੁਹਾਡੀ ਉਡੀਕ ਕਰ ਰਹੇ ਹਨ। ਇਸ ਸ਼ਹਿਰ ਦੇ ਲੋਕਾਂ ਨੂੰ ਤੁਹਾਡੀ ਕਹਾਣੀ ਮੈਂ ਸੁਣਾਵਾਂਗਾ। ਇਸ ਤਰ੍ਹਾਂ ਰਾਜੇ ਨੇ ਇਸ ਸ਼ਹਿਰ ਦਾ ਰਾਜਾ ਧੋਬੀ ਨੂੰ ਬਣਾ ਦਿੱਤਾ ਅਤੇ ਰਾਜਾ ਆਪਣੀ ਰਾਣੀ ਅਤੇ ਬੱਚਿਆਂ ਸਮੇਤ ਆਪਣੇ ਦੇਸ਼ ਨੂੰ ਚਲਾ ਗਿਆ।